ਇਹ ਵੀ ਅਸੀਂ ਸਰਕਾਰ ਦਾ ਮੂੰਹ ਮੋਲ ਸਕੇ ਸਾਰੇ ਲੋਕਾਂ ਦੀ ਮਦਦ ਦੇ ਨਾਲ ਜਿਹੜੀ 65533 ਏਕੜ ਜ਼ਮੀਨ ਕਿਸਾਨਾਂ ਤੋਂ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਖੋਹੀ ਜਾ ਰਹੀ ਸੀ ਇੱਕ ਐਸਾ ਬਰੋਲਾ ਸਾਰੇ ਪੰਜਾਬ ਵਿੱਚ ਉਠਿਆ ਇਹਦੇ ਵਿਰੁੱਧ ਤੇ ਲੋਕ ਆਪ ਮੁਹਾਰੇ ਬੋਰਡ ਲਾਉਣ ਲੱਗ ਪਏ ਸੀ ਕਿ ਸਾਡੇ ਪਿੰਡਾਂ 'ਚ ਨਾ ਪੜਿਓ ਤੇ ਜਿਹੜੀ ਅਸੀਂ 31 ਤਾਰੀਖ ਨੂੰ ਟਰੈਕਟਰ ਰੈਲੀ ਰੈਲੀ ਕੀਤੀ ਉਹਨੇ ਤਾਂ ਇੱਕ ਤਰ੍ਹਾਂ ਨਾਲ ਸਾਰਾ ਕੁਝ ਸਰਕਾਰ ਦਾ ਤੰਤਰ ਹਵਾ ਕੇ ਰੱਖ ਦਿੱਤਾ ਸੀ ਉਹਦਾ ਨਤੀਜਾ ਇਹ ਹੋਇਆ ਵੀ ਸਰਕਾਰ ਮਜਬੂਰ ਹੋਈ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਔਰ ਇਹਦੀ ਜਿੱਤ ਦੀ ਖੁਸ਼ੀ ਵਿੱਚ ਤੇ ਕੁਝ ਹੋਰ ਮੁੱਦੇ ਨੇ ਜਿਨ੍ਹਾਂ ਵਾਸਤੇ ਅਸੀਂ 24 ਤਾਰੀਖ ਨੂੰ ਕੁਝ ਐਲਾਨ ਵੀ ਕਰਾਂਗੇ ਉਹ ਵੀ ਅੱਜ ਕੁਝ ਡਿਸਕਸ ਕੀਤੇ ਨੇ ਜਿਹਦੇ ਚ ਜਿਹੜਾ ਹੈਗਾ ਐਫਟੀਏ ਦੇ ਉੱਤੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਉੱਤੇ ਭਾਰਤ ਸਰਕਾਰ ਦਾ ਕੋਈ ਵਿਸ਼ਵਾਸ ਨਹੀਂ ਹੁਣ ਪਿਛਲੇ ਦਿਨੀ ਇਹਨਾਂ ਨੇ ਆਸਟ੍ਰੇਲੀਆ ਤੇ ਅਮਰੀਕਾ ਤੋਂ ਕਾਟਨ ਇੰਪੋਰਟ ਅਲਾਓ ਕਰ ਦਿੱਤੀ ਉਹਦੇ ਨਾਲ ਜਿਹੜੇ ਕਾਟਨ ਗਰੋਅਰਸ ਨੇ ਖਾਸੌਰ ਦੇ ਮਹਾਰਾਸ਼ਟਰ ਦੇ ਸਭ ਤੋਂ ਵੱਧ ਉੱਥੇ ਦੇ ਕਿਸਾਨ ਡੁੱਬਣਗੇ ਇਸੇ ਤਰ੍ਹਾਂ ਸਾਨੂੰ ਕਹਿ ਰਿਹਾ ਕਿ ਉਹ ਖੇਤੀ ਸੈਕਟਰ ਕਿਤੇ ਅਮਰੀਕਾ ਨੂੰ ਖੋਲਣਾ ਦੇਣ ਜੇ ਜੇ ਖੋਲਣਗੇ ਤਾਂ ਬਹੁਤ ਵੱਡਾ ਅੰਦੋਲਨ ਹੋਏਗਾ ਇਸੇ ਤਰ੍ਹਾਂ ਅਗਲਾ ਹੈ ਸਾਡੀ ਪਾਣੀ ਦੀ ਸਮੱਸਿਆ ਪੰਜਾਬ ਦਾ ਤਰਤੀਅ ਰਲਾ ਪਾਣੀ ਰੀਪੋਰਟਸ ਆ ਗਈਆਂ ਕੈਂਸਰਸ ਹੋ ਗਿਆ ਜਿਹੜੀ ਅਗਲੀ ਸਤਹ ਉਹ ਪਾਣੀ ਨਾ ਪੀਣ ਦੇ ਲਾਇਕ ਹੈ ਤੇ ਨਾ ਉਹ ਪਾਣੀ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਅਸੀਂ ਪਾਣੀ ਲਈ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਇਹਦੇ ਲਈ ਅਸੀਂ ਅੰਦੋਲਨ ਕਰਨ ਵਾਲੇ ਆ ਔਰ ਇਸੇ ਤਰ੍ਹਾਂ ਕੋਆਪਰੇਟਿਵ ਸਾਰੇ ਪੰਜਾਬ ਦੇ ਸਾਰੇ ਕੋਆਪਰੇਟਿਵਸ ਘਟੇਚ ਨੇ ਸਰਕਾਰ ਦੇ ਅਫਸਰਾਂ ਦੀ ਲੁੱਟ ਕਰਨ ਇਸਾਰਾ ਕੋਆਪਰੇਟਿਵ ਦਾਰਾ ਡੁੱਬ ਗਿਆ ਔਰ ਹੁਣ ਉਤੋਂ ਭਾਰਤ ਸਰਕਾਰ ਕੋਆਪਰੇਟਿਵ ਸੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ ਕਿਉਂਕਿ ਇਹ ਸਟੇਟ ਸਬਜੈਕਟ ਹੈ ਹੁਣ ਇਹ ਮਹਿਕਮਾ ਚਲਾ ਗਿਆ ਹੋਮ ਮਿਨਿਸਟਰ ਦੇ ਕੋਲ ਕੋਆਪਰੇਟਿਵ ਦਾ ਉਹ ਹਰ ਉਪਰਾਲਾ ਕਰ ਰਹੇ ਨੇ ਵੀ ਕੋਆਪਰੇਟਿਵ ਸਟੇਟਾਂ ਦੀ ਉਹਦੇ ਤੇ ਵੀ ਅਜੇ ਕਬਜ਼ਾ ਕਰਦੀ ਏ ਇਹਦੇ ਅੱਗੇ ਜਿਹੜੀ ਬਹੁਤ ਅਹਿਮ ਮੰਗ ਹੈ ਪੰਜਾਬ ਦੇ ਕਿਸਾਨਾਂ ਦਾ ਅਰਬਾਂ ਰੁਪਿਆ 슈ਗਰ ਮਿਲਾਂ ਬਲ ਗੰਨੇ ਦੀ ਕੀਮਤ ਦਾ ਬਕਾਇਆ ਖੜਾ ਹੈ ਸਰਕਾਰ ਇਸ ਪਾਸੇ ਕੰਨ ਨਹੀਂ ਧਰਦੀ ਉਹ ਅਸੀਂ ਉਸ ਦਿਨ ਕੋਈ ਵੱਡਾ ਐਲਾਨ ਕਰਾਂਗੇ ਐਜੀਟੇਸ਼ਨ ਦਾ ਜਿਹੜੀ ਇੱਕ ਹੜਾ ਹੜਾ ਦੇ ਮਾਮਲੇ 'ਚ ਅਸੀਂ ਦੇਖ ਚੁੱਕੇ 2023 'ਚ ਵੀ ਹੜਾ ਹੈ ਇਸ ਵਾਰੀ ਫੇਰ ਹੜਾ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਮੈਨੂੰ ਅਫਸੋਸ ਹੈ ਜਿਹੜੇ ਰੋਜ਼ ਲੋਕ ਪਾਣੀ ਲਈ ਰੋਲਾ ਪਾਉਂਦੇ ਸੀ ਇਹ ਅੱਜ ਉਹ ਸਾਰੇ ਚੁੱਪ ਨੇ ਪੰਜਾਬ ਕੱਲਾ ਹੀ ਇਹਦੀ ਮਾਰ ਜਿਹੜੀ ਉਹ ਚੱਲ ਰਿਹਾ ਹੈ ਇਸ ਕਰਕੇ ਇਨਾ ਮੁੱਦਿਆਂ ਤੇ ਅਸੀਂ ਤਿਆਰੀ ਕੀਤੀ ਹੈ ਗੈਦਰਿੰਗ ਦਾ ਸਾਡੀ ਆਪਣੇ ਸਮਝ ਤੋਂ ਬਾਹਰ ਹੈ ਏਡਾ ਵੱਡਾ ਇਕੱਠ ਹੋਏਗਾ 1 ਲੱਖ ਬੰਦੇ ਦਾ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ ਇਹ ਤੋਂ ਅੰਦਾਜ਼ਾ ਲਾ ਲਓ ਬਹੁਤ ਸਾਰੇ ਆਪਣਾ ਨਾਲ ਵੀ ਲੈ ਕੇ ਆਉਣਗੇ ਲੋਕਾਂ 'ਚ ਬਹੁਤ ਉਤਸ਼ਾਹ ਹੈ ਅਸੀਂ ਇਹ ਜੇਤੂ ਰੈਲੀ ਕਰਨ ਜਾ ਰਹੇ ਹਾਂ ਇਹ ਇਹਦੇ ਇਹਦੇ ਬਾਅਦ ਫਿਰ ਅਗਲਾ ਪ੍ਰੋਗਰਾਮ 24 ਨੂੰ ਅਨਾਉਂਸ ਕਰਾਂਗੇ